ਅੱਛਾ, ਤੁਸੀਂ ਮੈਨੂੰ ਆ ਦੱਸੋ, ਜਿਹੜੀ ਆਹ ਚਾਬੀ ਹੈ, ਵੀਹ ਲੱਖ ਰੁਪਏ ਦੀ ਚਾਬੀ ਆ?
ਹਾਂਜੀ ਹਾਂਜੀ, ਵੀਹ ਲੱਖ ਰੁਪਏ ਦੀ ਚਾਬੀ ਹੈ ਜੀ।
ਇਹ ਚਾਬੀ ਵੀਹ ਲੱਖ ਰੁਪਏ ਦੀ?
ਹਾਂਜੀ ਹਾਂਜੀ, ਵੀਹ ਲੱਖ ਦੀ ਚਾਬੀ ਹੈ ਜੀ।
ਇਹ ਕਿਵੇਂ ਵੀਹ ਲੱਖ ਦੀ ਹੋ ਸਕਦੀ ਆ?
ਅਸੀਂ ਦੇ ਰਹੇ ਹਾਂ ਜੀ ਇਹ ਵੀਹ ਲੱਖ ਦੀ ਚਾਬੀ ਤੁਹਾਨੂੰ, ਅਸੀਂ ਮਕਾਨ ਬਣਾ ਕੇ ਦੇ ਰਹੇ ਹਾਂ ਤੁਹਾਨੂੰ, ਮਕਾਨ ਤੁਹਾਨੂੰ ਤੁਹਾਡੇ ਸੁਪਨੇ ਦਾ ਘਰ ਦੇ ਰਹੇ ਹਾਂ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਨ ਕੇ ਸ਼ਰਮਾ। ਦੋਸਤੋ, ਅੱਜ ਆਪਾਂ ਆਏ ਹਾਂ ਹੈਪੀ ਜੀ ਕੋਲ। ਇਹਨਾਂ ਦਾ ਆਪਾਂ ਅ, ਬਹੁਤ ਜ਼ਿਆਦਾ ਨਾਮ ਸੁਣਿਆਗਾ, ਪੂਰੇ ਬਰਨਾਲੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ। ਅਸੀਂ ਮੋਗਾ ਗਏ, ਉੱਥੇ ਅਸੀਂ ਜਦੋਂ ਲੋਕਾਂ ਨੂੰ ਪੁੱਛਿਆ ਕਿ ਇਹ ਜੋ ਮਕਾਨ ਹੈ ਤੁਸੀਂ ਕਿਸ ਤੋਂ ਡਿਜ਼ਾਈਨ ਕਰਵਾਇਆ, ਤਾਂ ਉਹਨਾਂ ਨੇ ਬੋਲਿਆ ਹੈਪੀ ਐਸੋਸੀਏਟ। ਤਾਂ ਮੈਂ ਬਹੁਤ ਲੱਭਿਆ, ਮੈਨੂੰ ਬੰਦਾ ਮਿਲਿਆ ਨਹੀਂ, ਪਰ ਅੱਜ ਮੈਂ ਬੰਦਾ ਲੱਭ ਲਿਆ। ਤੇ ਇਸ ਬੰਦੇ ਨੂੰ ਮੈਂ ਇੱਕ ਚੀਜ਼ ਦਾ ਲਾਂਭਾ ਦੇਣਾ ਕਿ ਕੁਝ ਟਾਈਮ ਪਹਿਲਾਂ ਇਹਨਾਂ ਕੋਲ ਇੱਕ ਬੰਦਾ ਆਇਆ ਸੀਗਾ, ਜਿਹੜਾ ਸਿਰਫ ਤੋਂ ਸਿਰਫ ਇਹਨਾਂ ਕੋਲ ਨਕਸ਼ਾ ਬਣਾਉਣ ਵਾਸਤੇ ਆਇਆ ਸੀਗਾ, ਪਰ ਇਹਨਾਂ ਨੇ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼, ਯਾਨੀ ਕਿ ਸੌਰੀ, ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਉਹਨਾਂ ਨੂੰ ਦਿੱਤੀ। ਕੀ ਸੀਗੀ? ਸਿਰਫ ਔਰ ਸਿਰਫ ਇੱਕ ਚਾਬੀ, ਉਹ ਵੀ ਵੀਹ ਲੱਖ ਰੁਪਏ ਦੀ।
ਹਾਂਜੀ।
ਤੁਸੀਂ ਆਰਕੀਟੈਕਟ ਦਾ ਕੰਮ ਕਰਦੇ ਹੋ ਕਿ ਚਾਬੀਆਂ ਵੇਚਦੇ ਹੋ?
ਨਹੀਂ ਨਹੀਂ ਸਰ, ਆਪਾਂ ਆਰਕੀਟੈਕਟ ਦਾ ਕੰਮ ਕਰਦੇ ਹਾਂ। ਪਹਿਲਾਂ ਉਹਨਾਂ ਦਾ ਆਪਾਂ ਟੂ ਡੀ ਬਣਾਇਆ, ਉਹਨਾਂ ਦੀ ਰਿਕੁਆਇਰਮੈਂਟ ਸੀ ਜੋ ਉਹਨਾਂ ਟੂ ਡੀ ਬਣਾਇਆ, ਟ- ਆਪਾਂ ਵਿਜ਼ਿਟ ਕੀਤੀ। ਸਭ ਤੋਂ ਪਹਿਲਾਂ ਤਾਂ ਵਿਜ਼ਿਟ ਕਰਕੇ ਉਹਨਾਂ ਨਾਲ ਮੇਰੀ ਡੀਲ ਕਰਨ ਹੋਈ, ਮੇਰੇ ਨਾਲ ਦੱਸੋ ਜੀ, ਮੇਰੇ ਕੋਲ ਆਫਿਸ ਆਇਓ, ਮੈਂ ਤੁਹਾਨੂੰ ਉਹ ਉਹਨਾਂ ਰਿਕੁਆਇਰਮੈਂਟ ਦੱਸੀ। ਰਿਕੁਆਇਰਮੈਂਟ ਦੱਸਣ ਤੋਂ ਬਾਅਦ ਮੈਨੂੰ ਟੂ ਡੀ ਦਿਖਾਇਆ, ਥ੍ਰੀ ਡੀ ਦਿਖਾਇਆ, ਵਾਕ ਥਰੂ ਦਿਖਾਇਆ ਜੀ, ਤੇ ਉਹ ਸੈਟੀਸਫਾਈ ਹੋ ਗਏ ਮੇਰੇ ਤੋਂ। ਜਦੋਂ ਸੈਟੀਸਫਾਈ ਹੋਣ ਤੋਂ ਬਾਅਦ ਵੀ ਉਹ ਕਹਿੰਦੇ ਵੀ ਸਾਨੂੰ ਤਾਂ ਆਹ ਚਾਬੀ ਚਾਹੀਦੀ, ਸਾਡਾ ਮਕਾਨ ਕੰਪਲੀਟ ਕਰਕੇ ਦੇ ਦਿਓ।
ਤੁਸੀਂ ਇੱਕ ਸਾਲ ਦੇ ਵਿੱਚ ਨਾਲੇ ਪ੍ਰੋਜੈਕਟ ਕੰਪਲੀਟ ਕਰਕੇ ਦਿੱਤਾ?
ਹਾਂ, ਪ੍ਰੋਜੈਕਟ ਕੰਪਲੀਟ ਕਰਕੇ ਦੇ ਦਿੱਤਾ ਜੀ ਇੱਕ ਸਾਲ ਦੇ ਵਿੱਚ। ਉਹਨਾਂ ਨੂੰ ਆਪਾਂ ਚਾਬੀ ਹੈਂਡ ਓਵਰ ਕਰਤੀ, ਜਿੰਨਾ ਉਹਨਾਂ ਦਾ ਬਜਟ ਸੀ ਉਹਨਾਂ ਦੇ ਬਜਟ ਦੇ ਅਕੋਰਡਿੰਗ ਉਹਨਾਂ ਨੂੰ ਆਪਾਂ ਮਕਾਨ ਉਹਨਾਂ ਦਾ ਡ੍ਰੀਮ ਹੋਮ ਬਣਾ ਕੇ ਦਿੱਤਾ ਜੀ।
ਹਾਂ, ਤੇ ਇੱਕ ਇੱਕ ਚੀਜ਼ ਨਾ ਮੈਂ ਤੁਹਾਡੇ ਜੋ ਅ, ਜੋ ਤੁਹਾਡੇ ਕਲਾਇੰਟ ਰਹਿ ਚੁੱਕੇ ਨੇ ਨਾ, ਜਿਨ੍ਹਾਂ ਨੂੰ ਮੈਂ ਮਿਲਿਆਗਾ, ਉਹਨਾਂ ਨੇ ਤੁਹਾਡੇ ਲਈ ਇੱਕ ਚੀਜ਼ ਮੈਨੂੰ ਕਹੀ ਆ। ਵੈਸੇ ਮੈਂ ਇਸ ਚੀਜ਼ ਨੂੰ ਯਕੀਨ ਨਹੀਂ ਕਰਦਾ, ਪਰ ਮੈਂ ਦੇਖਿਆਗਾ ਉਹਨਾਂ ਦੇ ਘਰ ਦੇ ਵਿੱਚ ਇੱਕ ਪੋਜ਼ਿਟਿਵਿਟੀ ਆ। ਉਹ ਕਹਿੰਦੇ ਨਾ ਕਿ ਬੇਸ਼ੱਕ ਨਕਸ਼ੇ ਪੂਰੀ ਮਾਰਕੀਟ ਦੇ ਵਿੱਚ ਬਹੁਤ ਲੋਕ ਬਣਾਉਂਦੇ ਨੇ, ਟੂ ਡੀ ਥ੍ਰੀ ਡੀ ਸਭ ਕੁਝ ਦਿੰਦੇ ਨੇ, ਪਰ ਜੋ ਸਭ ਤੋਂ ਵੱਡੀ ਕਲਾ ਹੁੰਦੀ ਉਹ ਵਾਸਤੂ ਦੀ ਹੁੰਦੀ ਆ।
ਹਾਂਜੀ, ਬਹੁਤ ਬਣਾਉਂਦੇ। ਹਾਂਜੀ ਹਾਂਜੀ ਹਾਂਜੀ, ਵਾਸਤੂ ਦੀ।
ਠੀਕ ਹੈ, ਕਿ ਕਹਿਣ ਦਾ ਭਾਵ ਕੀ ਹੈ, ਤੁਸੀਂ ਵਾਸਤੂ ਅਕੋਰਡਿੰਗ ਵੀ ਮੰਨ ਕੇ ਚੱਲੋ ਲੋਕਾਂ ਨੂੰ ਘਰ ਬਣਾ ਕੇ ਦਿੰਦੇ ਹੋ। ਕੀ ਇਹ ਗੱਲ ਬਿਲਕੁਲ ਸੱਚ ਹੈ?
ਹਾਂ, ਬਿਲਕੁਲ ਸੱਚ ਹੈ ਜੀ। ਅਸੀਂ ਵਾਸਤੂ ਦੇ ਅਕੋਰਡਿੰਗ ਵੀ ਘਰ ਬਣਾਉਂਦੇ ਆ, ਐਜ ਏ ਅਸੀਂ ਵਾਸਤੂ ਕੰਸੀਡਰ ਵੀ ਕਰਦੇ ਹਾਂ ਉਹਦੇ 'ਚ, ਐਜ ਏ ਨੈਚੁਰਲ ਲਾਈਟ we consider ਕਰਦੇ ਹਾਂ, ਐਸਟ੍ਰੋਲੋਜੀ ਵੀ ਕੰਸੀਡਰ ਕਰਦੇ ਹਾਂ ਜੀ। ਬੰਦੇ ਦਾ ਨਾਮ ਕੀ ਆ, ਉਹਨੇ ਕਿੱਥੇ ਰ- ਰ- ਮਤਲਬ ਅ, ਕੀ ਕੰਮ ਕਰਨਾ, ਉਹਨਾਂ ਨੇ ਕਿੱਧਰ ਪੈਣਾ, ਉਹਨਾਂ ਨੇ ਕਿੱਧਰ ਕਿੱਥੇ ਕਿੱਥੇ ਪਿੱਤਰ ਦੋਸ਼ ਹੁੰਦੇ ਨੇ, ਕਿੱਥੇ ਆਹ ਦੋਸ਼ ਹੁੰਦੇ ਨੇ, ਕਿੱਥੇ ਬ੍ਰਹਮ ਸਥਾਨ ਆ ਜੀ, ਉਹ ਸਾਰਾ ਕੁਝ ਅਸੀਂ ਐਜ ਅਕੋਰਡਿੰਗ ਵਾਸਤੂ ਦੇਖਦੇ ਹਾਂ। ਤੇ ਉਸ ਤੋਂ ਬਾਅਦ ਉਹਨਾਂ ਦਾ ਨਾਮ ਵਗੈਰਾ ਪੁੱਛ ਕੇ ਸਾਰਾ ਐਸਟ੍ਰੋਲੋਜੀ ਦੇ ਹਿਸਾਬ ਦੇ ਨਾਲ ਅਸੀਂ ਉਹ ਵੀ ਉਹਦਾ ਮਕਾਨ ਅੱਜ ਬਹੁਤ ਸੋਹਣਾ ਬਣਾ ਕੇ ਦਿੰਦੇ ਹਾਂ ਜੀ।
ਹਾਂਜੀ ਹਾਂਜੀ, ਮੈਂ ਇਹੀ ਇੱਕ ਦਾ ਜੋ ਮੇਰੇ ਦਰਸ਼ਕ ਨੇ ਨਾ, ਉਹਨਾਂ ਨੂੰ ਮੈਂ ਇਹੀ ਇੱਕ ਚੀਜ਼ ਬੋਲਣਾ ਚਾਹੂੰਗਾ ਕਿ ਜੋ ਆਪਣੇ ਪਹਿਲਾਂ ਵੱਡੇ ਸੀਗੇ ਨਾ, ਉਹ ਜੇ ਘਰ ਦੇ ਵਿੱਚ ਕੋਈ ਵੀ ਕੰਮ ਕਰਦੇ ਸੀ, ਉਹ ਪੂਜਾ ਪਾਠ ਕਰਦੇ ਸੀਗੇ। ਜੇ ਘਰ ਦੀ ਨੀਂਹ ਵੀ ਰੱਖਦੇ ਸੀਗੇ, ਉਹ ਵਾਸਤੂ ਦੇ ਅਕੋਰਡਿੰਗ ਰੱਖਦੇ ਸੀ। ਤਾਂ ਕਰਕੇ ਜੋ ਉਹਨਾਂ ਦਾ ਉਹ ਟਾਈਮ ਸੀ ਨਾ, ਉਹ ਬਹੁਤ ਵਧੀਆ ਸੀਗਾ। ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਸਟ੍ਰੈਸ ਵਿੱਚ ਰਹਿੰਦਾ ਗਾ, ਤਕਲੀਫ ਦੇ ਵਿੱਚ ਰਹਿੰਦਾ ਗਾ। ਉਹਦੇ ਕੋਲ ਪੈਸਾ ਹੁੰਦੇ ਹੋਏ ਵੀ ਉਹਦੇ ਕੋਲ ਖੁਸ਼ੀਆਂ ਨਹੀਂ ਹੁੰਦੀ। ਉਹਦਾ ਕਾਰਨ ਹੈਗਾ ਵਾਸਤੂ। ਜੇ ਤੁਸੀਂ ਵਾਸਤੂ ਦੇ ਅਕੋਰਡਿੰਗ ਘਰ ਬਣਵਾਉਣਾ ਚਾਹੁੰਦੇ ਹੋ ਨਾ, ਤਾਂ ਇਹਨਾਂ ਤੋਂ ਜ਼ਿਆਦਾ ਬੈਸਟ ਕੋਈ ਨਹੀਂ ਹੋ ਸਕਦਾ, ਕਿਉਂਕਿ ਤੁਹਾਨੂੰ ਇੱਥੇ ਪੂਰਾ ਦਾ ਪੂਰਾ ਮਕਾਨ ਇਹ ਵਾਸਤੂ ਦੇ ਅਕੋਰਡਿੰਗ ਬਣਾ ਕੇ ਦਿੰਦੇ ਨੇ। ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਰਸੋਈ ਕਿੱਥੇ ਹੋਣੀ ਚਾਹੀਦੀ ਹੈ, ਜਿਵੇਂ ਇਹਨਾਂ ਨੇ ਦੱਸਿਆ ਕਿ ਬੈੱਡਰੂਮ ਕਿੱਥੇ ਹੋਣਾ ਚਾਹੀਦਾ, ਕਿੱਥੇ ਸਿਰ ਹੋਣਾ ਚਾਹੀਦਾ, ਕਿੱਥੇ ਪੈਰ ਹੋਣਾ ਚਾਹੀਦਾ। ਆਪਾਂ ਸਾਰੀਆਂ ਚੀਜ਼ਾਂ ਜੋ ਹੈਗੀਆਂ ਉਲਟ ਫੁਲਟ ਕਰ ਲੈਣਾ, ਤਾਂ ਉਸ ਕਰਕੇ ਆਪਣੀ ਲਾਈਫ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ। ਇੱਥੇ ਇਹ ਗੱਲ ਸਿਰਫ ਔਰ ਸਿਰਫ ਆਰਕੀਟੈਕਚਰ ਦੀ ਨਹੀਂ ਹੋ ਰਹੀ, ਇੱਥੇ ਇਹ ਗੱਲ ਹੋ ਰਹੀ ਆ ਤੁਹਾਡੇ ਰਿਲੀਫ ਦੀ ਤੇ ਤੁਹਾਡੇ ਡਿਪਰੈਸ਼ਨ ਦੀ। ਤੁਹਾਡਾ ਡਿਪਰੈਸ਼ਨ ਉਦੋਂ ਹੀ ਦੂਰ ਹੋਏਗਾ ਜਦੋਂ ਤੁਹਾਡੇ ਘਰ ਦਾ ਵਾਸਤੂ ਸ਼ਾਸਤਰ ਬਿਲਕੁਲ ਸਹੀ ਹੋਏਗਾ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਇਹ ਚੀਜ਼ ਮੈਂ ਖੁਦ ਆਪਣੀ ਅੱਖੋਂ ਦੇਖੀ ਆ। ਜਿਹੜੇ ਲੋਕਾਂ ਦਾ ਇਹਨਾਂ ਨੇ ਘਰ ਡਿਜ਼ਾਈਨ ਕੀਤਾ ਗਾ, ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਤੁਸੀਂ ਉਹਨਾਂ ਨੂੰ ਪਹਿਲਾਂ ਵੀ ਪ੍ਰੈਡਿਕਟ ਕਰਤਾ ਸੀਗਾ ਕਿ ਜੇ ਤੁਸੀਂ ਇੱਥੇ ਆਹ ਪੌੜੀ ਰੱਖੀ ਤਾਂ ਐਂ ਕਰਕੇ ਐਂ ਨੁਕਸਾਨ ਹੋਊ, ਹਾਲਾਂਕਿ ਕਈ ਲੋਕਾਂ ਦਾ ਹੋਇਆ ਵੀ ਆ।
ਬਹੁਤ ਸਾਰੇ, ਹਾਂਜੀ ਹਾਂਜੀ
ਇਹ ਗੱਲ ਸੱਚ ਹੈ ਸਰ?
ਹਾਂਜੀ ਹਾਂਜੀ ਨਹੀਂ, ਬਿਲਕੁਲ ਸੱਚ ਹੈ ਜੀ ਇਹ ਗੱਲ। ਹੁਣ ਕਈਆਂ ਦੇ ਮਕਾਨ ਵਿੱਚ ਮੈਂ ਜਦੋਂ ਜਾਂਦਾ ਗਾ ਜੀ, ਉਹਨਾਂ ਨੂੰ ਪਹਿਲਾਂ ਆਪਾਂ ਦੱਸ ਦਿੰਦੇ ਹਾਂ ਵੀ ਤੁਹਾਡੇ ਕੋਲੇ ਆਹ, ਤੁਹਾਡੇ ਘਰੇ ਆਹ ਪ੍ਰੋਬਲਮਾਂ ਹੈਗੀਆਂ ਨੇ ਜੀ, ਆਹ ਤੁਹਾਡੇ ਕੋਲੇ ਤੁਹਾਡੀ ਜਿਹੜੀ ਤੁਹਾਡੇ ਬਜ਼ੁਰਗਾਂ ਵੱਲੋਂ ਆ, ਜਾਂ ਤੁਹਾਡੇ ਭੈਣ ਨੂੰ ਦਿੱਕਤ ਆ, ਜਾਂ ਤੁਹਾਡੀ ਬੇਟੇ ਨੂੰ ਪ੍ਰੋਬਲਮ ਆ ਕੋਈ, ਜਾਂ ਤੁਹਾਨੂੰ ਪੈਸੇ ਦੀ ਕਮੀ ਆਉਣੀ ਆ, ਜਾਂ ਤੁਹਾਡਾ ਆਹ ਚੀਜ਼ ਹੋਣੀ ਆ। ਉਹ ਆਪਾਂ ਅਕੋਰਡਿੰਗ ਟੂ ਵਾਸਤੂ ਜਦੋਂ ਉਹਨਾਂ ਦੀ ਵਿਜ਼ਿਟ ਕਰਦੇ ਹਾਂ, ਸਾਨੂੰ ਸਾਰਾ ਕੁਝ ਹੈ ਜੀ ਪਤਾ ਲੱਗਣ ਲੱਗ ਜਾਂਦਾ ਵੀ ਆਹ ਚੀਜ਼ ਜੀ ਇਸ ਤਰੀਕੇ ਨਾਲ ਹੁੰਦੀ ਹੈ।
ਅੱਛਾ ਅੱਛਾ। ਜੇ ਹੁਣ ਕੋਈ ਸਾਡਾ ਦਰਸ਼ਕ ਮੰਨ ਕੇ ਚਲੋ ਕੋਈ ਘਰ ਬਣਵਾਉਣਾ ਚਾਹੁੰਦਾ ਜਾਂ ਜਿਹਦਾ ਘਰ ਬਣਿਆ ਹੋਇਆ, ਕੀ ਤੁਸੀਂ ਉਹਨਾਂ ਦਾ ਵੀ ਵਾਸਤੂ ਵਗੈਰਾ ਦੇਖ ਲੈਂਦੇ ਹੋ?
ਹਾਂਜੀ, ਉਹਨਾਂ ਦੇ ਵਾਸਤੂ ਵਗੈਰਾ ਦੇਖਦੇ ਆ ਜੀ। ਜਦੋਂ ਹੁਣ ਅਸੀਂ ਵਿਜ਼ਿਟ ਕਰਦੇ ਹਾਂ, ਕਿਸ ਕਿਸੇ ਨੇ ਮਕਾਨ ਬਣਾਉਣਾ ਹੁੰਦਾ, ਉਹਨਾਂ ਟੋਇਲਟ ਬਹੁਤ ਗਲਤ ਆ ਜੀ ਉਹਦੀ। ਜਦੋਂ ਟੋਇਲਟ ਗਲਤ ਆ ਗਈ ਤਾਂ ਆਪਾਂ ਟੋਇਲਟ ਨੂੰ ਉਹਨੂੰ ਕਲੋਜ਼ ਕਰ ਦਿੰਦੇ ਆ, ਜਾਂ ਕੁਛ ਉਹਦਾ ਰੈਮਡੀ ਕੋਈ ਆਪਾਂ ਦੱਸ ਦਿੰਦੇ ਹਾਂ ਉਹਨਾਂ ਨੂੰ ਵੀ ਐਂ ਕਰਕੇ ਆਹ ਕਰ ਲਓ, ਅਤੇ ਉਹਨਾਂ ਦਾ ਉਹੀ ਖੁਸ਼ ਖੁਸ਼ਹਾਲ ਘਰ ਹੋ ਜਾਂਦਾ ਜੀ।
ਖੁਸ਼ਹਾਲ ਘਰ ਹੋ ਜਾਂਦਾ ਜੀ।
ਹਾਂਜੀ ਹਾਂਜੀ
ਤੇ ਦੂਜੀ ਗੱਲ, ਇੱਕ ਇੱਕ ਗੱਲ ਮੈਂ ਇਹ ਸੁਣੀ ਆ ਤੁਹਾਡੇ ਬਾਰੇ, ਬਹੁਤ ਜ਼ਿਆਦਾ ਸੁਣੀ ਆ ਕਿ ਤੁਸੀਂ ਮੰਨ ਕੇ ਚੱਲੋ ਜੋ ਤੁਹਾਡਾ ਪ੍ਰੋਜੈਕਟ ਹੈ, ਤੁਸੀਂ ਮੰਨ ਕੇ ਚੱਲੋ ਘੱਟ ਤੇ ਘੱਟ ਟਾਈਮ ਵਿੱਚ ਕੰਪਲੀਟ ਕਰਕੇ ਦਿੰਦੇ ਹੋ, ਔਰ ਜਿਹੜਾ ਵੀ ਬੰਦਾ ਤੁਹਾਡੇ ਤੋਂ ਕੋਈ ਮੰਨ ਕੇ ਚੱਲੋ ਨਕਸ਼ਾ ਬਣਾਉਣ ਆਉਂਦਾ ਗਾ, ਉਹ ਨੱਬੇ ਪਰਸੈਂਟ ਕੀ ਆ ਤੁਹਾਨੂੰ ਸਾਰਾ ਪ੍ਰੋਜੈਕਟ ਹੀ ਦਿੰਦਾ, ਵਿਦ ਮਟੀਰੀਅਲ ਦਿੰਦਾ।
ਹਾਂਜੀ।
ਇਹਦੇ ਪਿੱਛੇ ਕੀ ਚੀਜ਼ ਹੈ ਜਾਂ ਕੀ ਕਾਰਨ ਹੈ?
ਇਹਦੇ ਵਿੱਚ ਐਵੇਂ ਆ ਸ਼ਰਮਾ ਜੀ, ਜਦੋਂ ਸਾਡੇ ਕੋਲ ਕੋਈ ਕਲਾਇੰਟ ਆਉਂਦਾ ਗਾ, ਪਹਿਲਾਂ ਤਾਂ ਦੇਖੋ ਜਿਹੜਾ ਕਲਾਇੰਟ ਆਉਂਦਾ ਜਾਣ ਪਹਿਚਾਣ ਦੀ ਹੁੰਦਾ, ਇੱਕ ਰੈਫਰੈਂਸ ਦੇ ਨਾਲ ਹੀ ਆਉਂਦਾ। ਜੇ ਆਪਾਂ ਮਾਰਕੀਟ 'ਚ ਕੰਮ ਕੀਤਾ ਗਾ ਤਾਂ ਹੀ ਆਪਣੇ ਕੋਲੇ ਮਾਰਕੀਟ ਦੇ ਵਿੱਚ ਕਲਾਇੰਟ ਆਉਂਦੇ ਨੇ ਜੀ, ਕਿਉਂਕਿ ਜਿਨ੍ਹਾਂ ਨੇ ਰੈਫਰੈਂਸ ਦੇਣਾ ਹੁੰਦਾ, ਰੈਫਰੈਂਸ ਕਹਿੰਦੇ ਨੇ ਹੈਪੀ ਜੀ ਕੋਲੇ ਜਾਓ, ਉਹ ਆਰਕੀਟੈਕਟ ਨੇ ਅਤੇ ਤੁਹਾਡਾ ਮਕਾਨ ਬਣਾਉਣਗੇ, ਮਕਾਨ ਬਣਾਉਣ ਦੇ ਹਿਸਾਬ ਦੇ ਨਾਲ ਤੁਹਾਡਾ ਵਾਸਤੂ ਅਕੋਰਡਿੰਗ ਕਰਨਗੇ, ਅਤੇ ਤੁਹਾਨੂੰ ਜੇ ਉੱਥੇ ਲੋਨ ਦੀ ਸਰਵਿਸ ਵੀ ਚਾਹੀਦੀ ਆ, ਤੁਹਾਨੂੰ ਲੋਨ ਵੀ ਪ੍ਰੋਵਾਈਡ ਕਰ ਦੇਣਗੇ ਜੀ।
ਹਾਂਜੀ ਜੀ।
ਤੁਹਾਨੂੰ ਉਹ ਸਾਰੀਆਂ ਚੀਜ਼ਾਂ ਅਤੇ ਉੱਥੇ ਕਲਾਇੰਟ ਨੂੰ ਸਾਰੀਆਂ ਚੀਜ਼ਾਂ ਇੱਥੇ ਮਿਲਦੀਆਂ ਨੇ ਜੀ।
ਅੱਛਾ ਜੀ।
ਕੋਈ ਐਨ ਓ ਸੀ ਅਪਲਾਈ ਕਰਨੀ ਹੈਗੀ, ਕੋਈ ਸੀ ਐਲ ਯੂ ਲੈਣੀ ਹੈਗੀ, ਜਾਂ ਕੁਝ ਵੀ ਕਰਨਾ ਹੈ ਜੇ ਆਰਕੀਟੈਕਟ ਦੇ ਅਕੋਰਡਿੰਗ ਕੋਈ ਵੀ ਆਪਾਂ ਪ੍ਰੋਜੈਕਟ ਕਰਨਾ ਗਾ, ਆਪਾਂ ਉਹ ਕਰਕੇ ਉਹਨੂੰ ਕੰਪਲੀਟ ਕਰਕੇ ਦਿੰਦੇ ਹਾਂ ਅਤੇ ਆਪਾਂ ਵਧੀਆ ਸਰਵਿਸ ਦਿੰਦੇ ਹਾਂ ਅਤੇ ਟਾਈਮ ਟੂ ਟਾਈਮ ਆਪਾਂ ਉਹ ਉਹਨਾਂ ਨੂੰ ਪ੍ਰੋਜੈਕਟ ਹੈਂਡ ਓਵਰ ਕਰਦੇ। ਦੇਖੋ ਜੀ, ਹਰ ਇੱਕ ਦਾ ਸੁਪਨਾ ਹੁੰਦਾ ਘਰ ਘਰ ਬਣਾਉਣਾ, ਅਤੇ ਘਰ ਉਹਨੂੰ ਸਾਰਿਆਂ ਨੂੰ ਐਂ ਹੁੰਦਾ ਵੀ ਸਾਡਾ ਜਿਹੜਾ ਘਰ ਬਣੇ ਉਹ ਸਾਡੇ ਸੁਪਨਿਆਂ ਦਾ ਘਰ ਬਣੇ, ਸਾਡਾ ਡਰੀਮ ਹੋਵੇ। ਚਾਹੇ ਉਹ ਗਰੀਬ ਬੰਦਾ ਗਾ, ਚਾਹੇ ਅਮੀਰ ਬੰਦਾ ਗਾ, ਹਰ ਇੱਕ ਬੰਦੇ ਨੂੰ ਜਿਹੜਾ ਸਕੂਨ ਮਿਲਦਾ ਉਹਦੇ ਘਰ ਵਿੱਚ ਹੀ ਜਾ ਕੇ ਸਕੂਨ ਮਿਲਦਾ, ਚਾਹੇ ਉਹ ਬਾਹਰ ਕਿਤੇ ਮਰਜ਼ੀ ਤੁਰਿਆ ਫਿਰਦਾ ਰਹਿੰਦਾ, ਜੇ ਹੋਟਲਾਂ 'ਚ ਕੋਈ ਮਾਰਕੀਟਿੰਗ ਕਰਦਾ, ਕੋਈ ਕੁਝ ਕਰਦਾ ਗਾ, ਜਦੋਂ ਆਪਣੇ ਘਰੇ ਆ ਉਹ ਪਹੁੰਚ ਜਾਂਦਾ ਤਾਂ ਸਾਰਾ ਸਕੂਨ ਉੱਥੇ ਮਿਲਦਾ। ਆਪਾਂ ਉਹਨਾਂ ਦੇ ਅਕੋਰਡਿੰਗ he as a vastu, as a ਨਿਊਮਰੋਲੋਜੀ, ਐਸਟ੍ਰੋਲੋਜੀ ਦੇ ਹਿਸਾਬ ਦੇ ਨਾਲ ਆਪਾਂ ਮਕਾਨ ਉਹਨਾਂ ਡਿਜ਼ਾਈਨ ਕਰਕੇ ਤੇ ਜਿੱਥੇ ਜਿਹੜਾ ਬੰਦਾ ਉੱਥੇ ਮਕਾਨ ਵਿੱਚ ਰਹੇ ਤਾਂ ਉਹਨੂੰ ਉਹਦੀ ਸੁੱਖ ਸੁੱਖ ਸਮୃੱਧੀ ਸਾਰਾ ਕੁਝ ਪ੍ਰਾਪਤ ਹੋਵੇ।
ਸਰ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਨਾ ਇੱਕ ਗੱਲ ਸੁਣੀ ਆ ਤੇ ਮੈਂ ਦੇਖੀ ਵੀ ਆਪਣੇ ਅੱਖਾਂ ਕਿ ਜੋ ਇੱਕ ਥਾਂ ਹੁੰਦੀ ਆ ਨਾ, ਉਹ ਇੱਕ ਘਰ ਦੀ ਜੋ ਥਾਂ ਹੁੰਦੀ ਆ, ਉਹ ਕਿਸੇ ਮੰਨ ਕੇ ਚੱਲੋ ਨੰਗ ਨੂੰ ਰਾਜਾ ਬਣਾ ਦੇ ਜਾਂ ਕਿਸੇ ਰਾਜੇ ਨੂੰ ਨੰਗ ਬਣਾ ਦੇ।
ਹਾਂਜੀ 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 ਹਾਂਜੀ
ਇਹ ਚੀਜ਼ ਦੇ ਵਿੱਚ, ਇਹ ਗੱਲ ਦੇ ਵਿੱਚ ਕੀ ਤੱਥ ਹੈ?
ਹਾਂਜੀ। ਇਹਦੇ ਵਿੱਚ ਦੇਖੋ ਜੀ, ਹੁਣ ਜਦੋਂ ਇਹ ਕਹਿ ਦਿੰਦੇ ਆ ਥਾਂ ਹਨਾ, ਵੀ ਥਾਂ ਕੀ ਹੈ। ਦੇਖੋ, ਕਈ ਥਾਵਾਂ ਦੇ ਵਿੱਚ ਕਬਰਾਂ ਹੁੰਦੀਆਂ ਨੇ, ਕਈ ਥਾਵਾਂ ਦੇ ਵਿੱਚ ਕੋਈ ਮਿੱਟੀ ਹੁੰਦੀ ਹੈ, ਕਈ ਥਾਵਾਂ ਦੇ ਵਿੱਚ ਕੁਝ ਹੁੰਦਾ ਗਾ। ਜਦੋਂ ਅਸੀਂ ਐਜ ਏ ਵਾਸਤੂ ਉਹ ਚੀਜ਼ ਨੂੰ ਦੇਖਦੇ ਹਾਂ ਤਾਂ ਸਾਨੂੰ ਐਟੋਮੈਟਿਕਲੀ ਉਹ ਚੀਜ਼ਾਂ ਮਤਲਬ ਡਿਜ਼ਰਵ ਕਰਨ ਲੱਗ ਜਾਂਦੀਆਂ ਨੇ ਵੀ ਹਾਂ, ਇੱਥੇ ਆਹ ਚੀਜ਼ ਹੋ ਸਕਦੀ ਜਾਂ ਨਹੀਂ ਹੋ ਸਕਦੀ।
ਜੀ।
ਅਸੀਂ ਐਵੇਂ ਨਹੀਂ ਕਹਿਣਾ ਚਾਹੁੰਦੇ ਕਿ ਅਸੀਂ ਬਾਬੇ ਵਾਲੀ ਗੱਲ ਕਰ ਰਹੇ ਹਾਂ, ਬਟ ਐਂ ਆ ਵੀ ਸਾਨੂੰ ਉਹ ਐਜ ਏ ਡਾਇਰੈਕਸ਼ਨ ਦੇ ਕੇ ਸਾਨੂੰ ਉਹ ਚੀਜ਼ ਪਤਾ ਲੱਗ ਜਾਂਦੀ ਹੈ ਵੀ ਇਹ ਇਹ ਧਰਤੀ ਹੈ ਜਿਹੜੀ ਜਿਹੜੀ ਆ ਗਈ ਵੀ ਉਹ ਭਾਗਾਂ ਵਾਲੀ ਹੈ ਕਿ ਨਹੀਂ ਭਾਗਾਂ ਵਾਲੀ।
ਅੱਛਾ ਜੀ, ਯਾਨੀ ਕਿ ਤੁਹਾਨੂੰ ਮੰਨ ਕੇ ਚਲੋ ਪਤਾ ਲੱਗ ਜਾਂਦਾ ਕਿ ਕਿਹੜੀ ਧਰਤੀ ਕੀ ਬੋਲ ਰਹੀ ਹੈ।
ਹਾਂਜੀ। ਕੀ ਬੋਲ ਰਹੀ ਹੈ, ਹਾਂਜੀ ਹਾਂਜੀ। ਠੀਕ ਹੈ ਇੱਥੇ।
ਇੱਕ ਚੀਜ਼ ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹੂੰਗਾ, ਜੇ ਸਾਡੇ ਦਰਸ਼ਕ ਤੁਹਾਡੇ ਕੋਲ ਆਉਂਦੇ ਆ, ਇੱਥੇ ਗੱਲ ਇਕੱਲੀ ਨਕਸ਼ੇ ਦੀ ਨਹੀਂ ਹੁੰਦੀ। ਮੈਂ ਸੁਣਿਆ ਕਿ ਤੁਸੀਂ ਕਾਫੀ ਚੀਜ਼ਾਂ ਦੀ ਮੰਨ ਕੇ ਚਲੋ ਸਰਵਿਸਿਜ਼ ਵਗੈਰਾ ਦਿੰਦੇ ਹੋ, ਤੇ ਇੱਕ ਨਕਸ਼ੇ ਦੇ ਵਿੱਚ ਕੀ ਕੁਝ ਹੋ ਸਕਦਾ ਹੈ?
ਹਾਂਜੀ ਹਾਂਜੀ। ਇੱਕ ਨਕਸ਼ੇ ਦੇ ਵਿੱਚ ਜੀ ਆਪਾਂ ਟੂ ਡੀ ਡਰਾਇੰਗਸ ਦਿੰਦੇ ਨੇ, ਥ੍ਰੀ ਡੀ ਵਿਊ ਦਿੰਦੇ ਆ ਜੀ, ਵਾਕ ਥਰੂ ਦਿੰਦੇ ਆ, ਅਕੋਰਡਿੰਗ ਟੂ ਵਾਸਤੂ ਆਪਾਂ ਪਲਾਨ ਕਰਦੇ ਆ ਜੀ, ਤੇ ਉਹਦੇ ਅਕੋਰਡਿੰਗ ਆਪਾਂ ਸਾਰੇ ਪ੍ਰੋਜੈਕਟ ਦੀ ਪ੍ਰੋਜੈਕਟ ਫਾਈਲ ਬਣਾ ਕੇ ਉਹਨਾਂ ਨੂੰ ਕੰਪਲੀਟ ਕਰਕੇ ਦੇ ਦਿੰਦੇ ਆ ਜੀ। ਆਹ ਦੇਖੋ ਜੀ, ਤੁਹਾਡਾ ਆਹ ਸਾਰਾ ਪ੍ਰੋਜੈਕਟ ਹੈ ਇਸ ਤਰੀਕੇ ਨਾਲ।
ਹੁਣ ਇਹਦੇ ਵਿੱਚ ਇਹ ਜਿਹੜਾ ਕਿ ਜਿਹੜਾ ਤੇ ਹੁਣ ਮੈਂ ਸੈਕਿੰਡ ਵਨ ਗੱਲ ਕਰਦਾ ਹਾਂ ਵਿਦ ਮਟੀਰੀਅਲ ਦੀ ਗੱਲ ਹੀ।
ਹਾਂਜੀ।
ਮੈਂ ਸੁਣਿਆ ਹੈਗਾ ਕਿ ਜੋ ਤੁਸੀਂ ਵਿਦ ਮਟੀਰੀਅਲ ਕੰਮ ਕੰਪਲੀਟ ਕਰਕੇ ਦਿੰਦੇ ਹੋ, ਉਹ ਐਂ ਨਹੀਂ ਹੈਗਾ ਕਿ ਤੁਸੀਂ ਆਪਦੀ ਇੱਛਾ ਅਨੁਸਾਰ ਸਮਾਨ ਲਾ ਕੇ ਦੇ ਦਿੰਦੇ ਹੋ, ਤੁਸੀਂ ਬਕਾਇਦਾ ਕਸਟਮਰ ਨਾਲ ਪੁੱਛਦੇ ਹੋ ਕਿ ਕੀ ਕੀ
ਹਾਂ, ਇਹ ਸਾਰਾ ਪੁੱਛਿਆ ਜਾਂਦਾ ਜੀ ਕਸਟਮਰ ਤੋਂ। ਕਸਟਮਰ ਦਾ ਜਿਹੋ ਜਿਹਾ ਬਜਟ ਹੁੰਦਾ ਗਾ, ਜਿਵੇਂ ਸਪੋਜ਼ ਕਰੋ ਉਹਨਾਂ ਨੇ ਕਹਿਤਾ ਸੀ ਆ ਕਾਮਧੇਨੂ ਦਾ ਸਰੀਆ ਪਾਉਣਾ, ਟਾਟਾ ਦਾ ਸਰੀਆ ਪਾਉਣਾ, ਅਲਟਰਾਟੈਕ ਦਾ ਸੀਮੈਂਟ ਲਾਉਣਾ, ਕਰਨਾਲ ਦਾ ਰੇਤਾ ਲਾਉਣਾ, ਜਾਂ ਕ- ਕਟਣੀ ਪੱਥਰ ਵਗੈਰਾ ਲਾਉਣਾ ਜਾਂ ਟਾਇਲ ਵਗੈਰਾ ਲਾਉਣੀ ਆ, ਸਾਰਾ ਉਹ as to as a agreement ਹੁੰਦਾ ਜੀ। ਅਸੀਂ ਉਹਨੂੰ ਐਗਰੀਮੈਂਟ ਦਿੰਦੇ ਆ ਤੇ ਉਹਦੇ ਨਾਲ ਕਲਾਇੰਟ ਨਾਲ ਐਗਰੀਮੈਂਟ ਹੁੰਦਾ, ਸਾਰੀ ਸਰਵਿਸ ਉਹਨੂੰ ਦਿੱਤੀ ਜਾਂਦੀ ਆ। ਉਹਦੇ ਉਹਦੇ ਅਕੋਰਡਿੰਗ ਹੀ ਆਪਾਂ ਦੱਸਿਆ ਜਾਂਦਾ ਵੀ ਤੁਹਾਡੇ ਤੋਂ ਇੰਨੀ ਸਰਵਿਸ ਇਸ ਤਰੀਕੇ ਨਾਲ ਦਿੱਤਾ ਜਾਊਗਾ ਤੇ ਆਪਣਾ ਸਾਰਾ ਜਿਹੜਾ ਬਜਟ ਆ ਵੀ ਤੁਹਾਡਾ ਬਜਟ ਇੰਨਾ ਰਹੂਗਾ ਜੀ।
ਆਹ ਬ੍ਰਾਂਡ ਦੇ ਅਕੋਰਡਿੰਗ।
ਆਹ ਬ੍ਰਾਂਡ ਦੇ ਅਕੋਰਡਿੰਗ, ਜਿਵੇਂ ਸਪੋਜ਼ ਉਹ ਜੈਕੁਆਰ ਲਵਾਉਣਾ ਕਿਸੇ ਨੇ ਤੇ ਆਸ਼ੀਰਵਾਦ ਦੀ ਪਾਈਪ ਪਾਉਣੀ ਹੈ, ਕਹੇ ਦਾ ਬੰਦੇ ਦਾ ਬਜਟ ਬੰਦੇ ਦਾ ਬਜਟ ਹੋਊਗਾ, ਉਹਦੇ ਹਿਸਾਬ ਨਾਲ ਅਸੀਂ ਉਹਨੂੰ ਸਰਵਿਸ ਸਾਰੀ ਦਿੰਦੇ ਹਾਂ ਜੀ।
ਹਾਂਜੀ, ਅੱਛਾ, ਉੱਦਾਂ ਦੀ ਤੁਸੀਂ ਸਰਵਿਸ ਦਿੰਦੇ ਹੋ ਜਿੱਦਾਂ ਦਾ ਵੀ ਬੰਦੇ ਦਾ ਬਜਟ ਹੋਏਗਾ।
ਹਾਂਜੀ ਹਾਂਜੀ ਹਾਂਜੀ
ਤੇ ਸੈਕਿੰਡ ਵਨ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਤੁਸੀਂ ਇੱਕ ਤਾਂ ਜੋ ਸਭ ਤੋਂ ਵੱਡੀ ਗੱਲ ਹੈ, ਤੁਸੀਂ ਨਕਸ਼ੇ ਦਾ ਕੰਮ ਕਰ ਰਹੇ ਹੋ ਤੇ ਵਿਦ ਤੁਸੀਂ ਕਰ ਰਹੇ ਹੋ ਵਾਸਤੂ ਦੇ ਅਕੋਰਡਿੰਗ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ।
ਬਹੁਤ ਘੱਟ ਇਹੋ ਜਿਹੇ ਰੇਅਰ ਇੱਕ ਇਹੋ ਜਿਹੇ ਆਰਕੀਟੈਕਟ ਹੁੰਦੇ ਨੇ, ਹਾਲਾਂਕਿ ਚੰਡੀਗੜ੍ਹ ਦੇ ਵਿੱਚ ਹੈਗੇ ਨੇ ਬੰਦੇ, ਪਰ ਪਤਾ ਹੀ ਹੈ ਤੁਹਾਨੂੰ ਹਨਾ ਕਿ ਕੌਣ ਕਿੰਨਾ ਵਾਸਤੂ ਦਾ ਗਿਆਨ ਰੱਖਦਾ ਹੈਗਾ।
ਹੂੰ ਵਧੀਆ, ਹਾਂਜੀ ਹਾਂਜੀ ਹਾਂਜੀ
ਪਰ ਆਪਾਂ ਤੁਹਾਡੇ ਬਾਰੇ ਸੁਣਿਆ, ਅੱਜ ਆਪਾਂ ਤਾਂ ਤੁਹਾਡੇ ਕੋਲ ਬੈਠੇ ਹਾਂ। ਤੇ ਸੈਕਿੰਡ ਵਨ ਸੈਕਿੰਡ ਗੱਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਗਾ ਕਿ ਮੈਂ ਸੁਣਿਆਗਾ ਕਿ ਤੁਸੀਂ ਜੇ ਕੋਈ ਤੁਹਾਡੇ ਕੋਲੋਂ ਨਕਸ਼ਾ ਬਣਾਉਣ ਆਉਂਦਾ ਹੈਗਾ, ਤੁਸੀਂ ਵਾਸਤੂ ਵੀ ਦੇਖਦੇ ਹੋ, ਟੂ ਡੀ ਥ੍ਰੀ ਡੀ ਮੈਪ ਸਾਰਾ ਕੁਝ ਬਣਾ ਕੇ ਦਿੰਦੇ ਹੋ, ਪ੍ਰੋਜੈਕਟ ਕੰਪਲੀਟ ਕਰਕੇ ਦਿੰਦੇ ਹੋ, ਪਲੱਸ ਤੁਸੀਂ ਫੰਡਿੰਗ ਵੀ ਦਿੰਦੇ ਹੋ।
ਹਾਂਜੀ ਵਾਸਤੂ। ਹਾਂਜੀ ਹਾਂਜੀ।
ਫੰਡਿੰਗ ਦਾ ਕੀ ਚੱਕਰ ਆ ਸਰ?
ਨਹੀਂ, ਫੰਡਿੰਗ ਦੇ ਵਿੱਚ ਦੇਖੋ ਸਰ ਐਵੇਂ ਹੁੰਦਾ ਗਾ, ਦੇਖੋ ਫੰਡਿੰਗ ਦੇ ਵਿੱਚ ਅਸੀਂ ਲੋਨ ਸਰਵਿਸ ਪ੍ਰੋਵਾਈਡ ਕਰਵਾ ਦਿੰਦੇ ਹਾਂ ਕਲਾਇੰਟ ਨੂੰ। ਜਿਵੇਂ ਸਪੋਜ਼ ਕਰੋ ਵੀ ਹੁਣ ਕਲਾਇੰਟ ਆ ਗਿਆ ਵੀ ਸਾਡੇ ਕੋਲ ਤਾਂ ਫਾਊਂਡੇਸ਼ਨ ਹੈ, ਸਾਡੇ ਕੋਲ ਨਿਉ ਪਲਾਟ ਪਿਆ ਜੀ, ਅਸੀਂ ਕੋਲ ਫਾਊਂਡੇਸ਼ਨ ਲਈ ਸਾਡੇ ਕੋਲ ਪੇਮੈਂਟ ਹੈਗੀ ਆ, ਉਸ ਤੋਂ ਬਾਅਦ ਸਾਨੂੰ ਲੋਨ ਪ੍ਰੋਵਾਈਡ ਕਰਵਾ ਦਿਓ ਜੀ।
ਜੀ ਜੀ।
ਉਹ ਅਸੀਂ ਸਾਰਾ ਪ੍ਰੋਜੈਕਟ ਅਸੀਂ ਕਲਾਇੰਟ ਨਾਲ ਲੈ ਕਰ ਲੈਂਦੇ ਹੁੰਦੇ ਆ ਤੇ ਉਹ ਅਸੀਂ ਉਹਨੂੰ ਜਿੰਨੀ ਕੁ ਉਹਦੀ ਫੰਡਿੰਗ ਹੁੰਦੀ ਆ, ਉਸ ਤੋਂ ਬਾਅਦ ਅਸੀਂ ਸਾਰਾ ਸਰਵਿਸ ਨੂੰ ਲੋਨ ਪ੍ਰੋਵਾਈਡ ਕਰ ਦਿੰਦੇ ਹਾਂ।
ਅੱਛਾ, ਯਾਨੀ
ਚਾਹੇ ਉਹ ਲੇਬਰ ਆ, ਚਾਹੇ ਉਹ ਏ ਕਲਾਸ ਆ, ਚਾਹੇ ਉਹ ਬੀ ਕਲਾਸ ਆ, ਚਾਹੇ ਗਵਰਨਮੈਂਟ ਮੁਲਾਜ਼ਮ ਆ, ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਕਿਸੇ ਕਿਸੇ ਤਰੀਕੇ ਦਾ ਬੰਦਾ, ਉਹਨੂੰ ਹਰ ਇੱਕ ਬੰਦੇ ਨੂੰ ਅਸੀਂ ਲੋਨ ਪ੍ਰੋਵਾਈਡ, ਚਾਹੇ ਉਹ ਹੋਮ ਲੋਨ ਕਰਾਉਣਾ ਪਏ, ਚਾਹੇ ਲਾਈਫ ਲੋਨ ਕਰਾਉਣਾ ਪਵੇ, ਤਾਂ ਉਹ ਅਸੀਂ
ਜੀ ਕਿ ਤੁਸੀਂ ਮੰਨ ਕੇ ਚਲੋ ਪੂਰਾ ਦਾ ਪੂਰਾ ਘਰ ਇਸ ਤਰ੍ਹਾਂ ਕੰਪਲੀਟ ਕਰਕੇ ਦਿੰਦੇ ਹੋ ਕਿ ਜੋ ਤੁਹਾਡੇ ਕੋਲ ਕਸਟਮਰ ਆ ਗਿਆ, ਉਹਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਾ ਪਵੇ, ਉਹਨੂੰ ਪੈਸੇ ਵੱਲ ਵੀ ਦੇਖਣ ਦੀ ਲੋੜ ਨਾ ਪਵੇ, ਤੁਸੀਂ ਲੋਨ ਵੀ ਖੁਦ ਕਰਵਾ ਕੇ ਦਿੰਦੇ ਹੋ।
ਲੋੜ ਹੀ ਨਾ ਪਵੇ। ਹਾਂਜੀ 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 ਹਾਂਜੀ, ਖੁਦ ਕਰਵਾ ਕੇ ਦਿੰਦੇ ਹਾਂ।
ਤੇ ਮੇਰੇ ਜੋ ਦਰਸ਼ਕ ਨੇ, ਤੁਸੀਂ ਇਹਨਾਂ ਨੂੰ ਦੱਸੋ ਕਿ ਮੰਨ ਕੇ ਚਲੋ ਜੇ ਤੁਹਾਡੇ ਤੋਂ ਇਹ ਸਰਵਿਸ ਲੈਣਾ ਚਾਹਣ, ਠੀਕ ਹੈ, ਕਿਹੜੇ ਨੰਬਰ ਤੇ ਤੁਹਾਨੂੰ ਕਾਲ ਕਰਨ?
ਹਾਂਜੀ।
ਕਿਉਂਕਿ ਕਾਫੀ ਲੋਕ ਇਹੋ ਜਿਹੇ ਨੇ ਜੋ ਪੂਰੇ ਐ ਮੋਟੀਵੇਟ ਹੋਏ ਪਏ ਨੇ ਕਿ ਹਾਂ, ਹੁਣ ਅਸੀਂ ਜਲਦੀ ਜਲਦੀ ਇਸ ਬੰਦੇ ਨੂੰ ਕਾਲ ਕਰੀਏ। ਤਾਂ ਪਲੀਜ਼ ਜੋ ਸਾਡੇ ਦਰਸ਼ਕ ਨੇ, ਇਹਨਾਂ ਨੂੰ ਨੰਬਰ ਬੋਲੋ ਤੁਸੀਂ ਆਪਣਾ।
ਮੇਰਾ ਆਫਿਸ ਹੈ ਜੀ ਆਪਣਾ ਨੀਅਰ ਤਰਕਸ਼ੀਲ ਚੌਂਕ, ਓਪੋਜਿਟ ਡਾਕਟਰ ਅਵਤਾਰ ਦਾ ਹਸਪਤਾਲ, ਹੈਪੀ ਐਸੋਸੀਏਟ ਦੇ ਨਾਂ ਤੇ ਆਪਣਾ ਆਫਿਸ ਆ ਤੇ ਬਰਨਾਲਾ, ਤੇ ਆਪਣਾ ਨੰਬਰ ਆ ਜੀ ਨੱਬੇ ਦੋ ਸੌ ਚੌਂਤੀ ਬਹੱਤਰ ਅੱਠ ਸੌ ਨੱਬੇ।
ਹੁਣ ਜੋ ਦਰਸ਼ਕ ਜੋ ਦੇਖ ਰਹੇ ਨੇ, ਜਿਨ੍ਹਾਂ ਨੇ ਹੁਣ ਤੱਕ ਇੰਨੀ ਸਾਰੀ ਜਾਣਕਾਰੀ ਲਿੱਤੀ ਆ, ਤਾਂ ਇਹ ਜੋ ਜਾਣਕਾਰੀ ਹੈ ਨਾ, ਇਹਦਾ ਸਹੀ ਇਸਤੇਮਾਲ ਕੀਤਾ ਜਾਵੇ। ਜੇ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਪ੍ਰੋਬਲਮਸ ਆ ਰਹੀਆਂ ਨੇ ਨਾ, ਬੇਸ਼ੱਕ ਤੁਹਾਡਾ ਘਰ ਬਣ ਬਣ ਚੁੱਕਿਆ ਹੈਗਾ ਜਾਂ ਤੁਸੀਂ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਇੱਕ ਵਾਰ ਸਲਾਹ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈਗਾ। ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਹੈਗਾ, ਤਾਂ ਇਹ ਨੰਬਰ ਨਾ ਭੁੱਲਿਓ, ਨੱਬੇ ਦੋ ਸੌ ਚੌਂਤੀ ਬਹੱਤਰ ਅੱਠ ਸੌ ਨੱਬੇ। ਔਰ ਇਹ ਆਪਣੇ ਨਾਲ ਨੇ ਹੈਪੀ ਜੀ, ਹੈਪੀ ਐਸੋਸੀਏਟ ਜੀ ਦੇ ਨਾਲ ਇਹਨਾਂ ਦਾ ਦਫ਼ਤਰ ਹੈ। ਇਹ ਹੈਗਾ ਬਰਨਾਲਾ, ਕੀ ਕਹਿੰਦਾ, ਸੰਘੇੜਾ ਰੋਡ ਤੇ, ਡਾਕਟਰ ਅਵਤਾਰ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ। ਤੇ ਤੁਸੀਂ ਜਲਦੀ ਤੋਂ ਜਲਦੀ ਮੰਨ ਕੇ ਚੱਲੋ। ਤੇ ਮੈਂ ਸੁਣਿਆਗਾ ਕਿ ਤੁਹਾਡੇ ਜੋ ਕਲਾਇੰਟ ਨੇ ਨਾ, ਜ਼ਿਆਦਾਤਰ ਉਹ ਗਵਰਨਮੈਂਟ EMPLOYEES ਨੇ, ਠੀਕ ਹੈ?
ਹਾਂਜੀ ਹਾਂਜੀ ਹਾਂਜੀ,
ਮੈਂ ਸੁਣਿਆ ਕਿ ਤੁਸੀਂ ਮੰਨ ਕੇ ਚੱਲੋ ਜੋ ਫੌਜੀ ਹੋ ਗਏ ਜਾਂ ਮੰਨ ਕੇ ਚੱਲੋ ਸਰਕਾਰੀ ਮਹਿਕਮੇ ਦੇ ਵਿੱਚ ਹੋ ਗਏ, ਪੁਲਿਸ ਮੁਲਾਜ਼ਮ ਹੋ ਗਏ।
ਪੁਲਿਸ ਮੁਲਾਜ਼ਮ ਆ। ਦੇਖੋ ਜੀ, ਹਾਂਜੀ ਹਾਂਜੀ, ਉਹਦੇ ਵਿੱਚ ਕੀ ਹੁੰਦਾ, ਦੇਖੋ ਜੀ, ਹੁਣ ਜਿਹੜੇ ਮੁਲਾਜ਼ਮ ਨੇ, ਜਿਵੇਂ ਆਰਮੀ ਵਿੱਚ ਨੇ ਜੀ, ਉਹ ਘਰ ਬਹੁਤ ਜਲਦੀ ਕੰਪਲੀਟ ਨਹੀਂ ਕਰ ਸਕਦੇ ਜੀ। ਉਹਨਾਂ ਨੂੰ ਆਪਾਂ ਸਾਰੀ ਸਰਵਿਸ ਪ੍ਰੋਵਾਈਡ ਕਰ ਦਿੰਦੇ ਆ, ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਆਪਾਂ ਵਧੀਆ ਵਾਜਬ ਰੇਟ ਦੇ ਵਿੱਚ, ਦੇਖੋ, ਆਪਣੀ ਸਰਹੱਦਾਂ ਦੇ ਉੱਤੇ ਆਪਣੀ ਸੇਵਾ ਸਾਡੇ ਲਈ ਉਹ ਮਤਲਬ ਆਪਣੇ ਲਈ ਸੇਵਾ ਕਰਦੇ ਨੇ, ਆਪਣੀ ਰਖਵਾਲੀ ਕਰਦੇ ਨੇਗੇ। ਆਪਾਂ ਸਾਰਿਆਂ ਨੂੰ ਉਹਨਾਂ ਨੂੰ ਆਪਾਂ ਪੁਲਿਸ ਡਿਪਾਰਟਮੈਂਟ ਹੋ ਗਿਆ, ਆਰਮੀ ਵਿੱਚ ਹੋ ਗਏ, ਤੇ ਉਹਨਾਂ ਨੂੰ ਆਪਾਂ ਵਧੀਆ ਸਰਵਿਸ ਪ੍ਰੋਵਾਈਡ ਕਰ ਦਿੰਦੇ ਹਾਂ।
ਜੀ ਜੀ,
ਉਹਨਾਂ ਨੂੰ ਆਪਾਂ ਲੈਸ ਵੀ ਕਰਕੇ ਦਿੰਦੇ ਹਾਂ, ਕੋਈ ਇਹੋ ਜਿਹੀ ਉਹਨਾਂ ਨੂੰ ਸਰਵਿਸ ਵਧੀਆ ਦਿੰਦੇ ਹਾਂ ਜੀ। ਆਪਾਂ ਸਾਰੇ ਕਾਸੇ ਦੀ ਸਰਵਿਸ ਪ੍ਰੋਵਾਈਡ ਕਰਦੇ ਹਾਂ ਆਪਾਂ, ਹੈ ਨਾ। ਉਹਨਾਂ ਨੂੰ ਮਕਾਨ ਬਣਾ ਕੇ ਵੀ ਦੇਣਾ, ਲੋਨ ਵੀ ਕਰਨਾ ਤੇ ਸਾਰਾ ਕੁਝ ਫੁੱਲੀ ਫਿਨਿਸ਼ਡ ਕੰਪਲੀਟ ਕਰਕੇ ਦੇਣਾ। ਸਾਰੇ ਆਪਣੇ ਕੋਲੇ ਐਜੂਕੇਟਡ, ਆਪਣੇ ਕੋਲੇ ਵਧੀਆ ਸਟਾਫ ਹੈਗਾ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲੇ ਕੰਟਰੈਕਟਰ ਨੇ ਜਿਹੜੇ ਮੈਸਨ ਨੇ, ਪਲੰਬਰ ਨੇ, ਇਲੈਕਟ੍ਰੀਸ਼ੀਅਨ ਨੇ, ਵਧੀਆ ਬਹੁਤ ਵਧੀਆ ਟੀਮ ਆ ਜੀ ਆਪਣੀ। ਤੇ ਆਪਾਂ ਬਹੁਤ ਲੈਵਲ ਦੇ ਵੱਡੇ ਲੈਵਲ ਤੇ ਕੰਮ ਕਰਨਾ ਚਾਹੁੰਦੇ ਜੀ, ਹੁਣ ਕਰ ਰਹੇ ਹਾਂ।
ਪ੍ਰੋਪਰ ਟੀਮ ਕਰ ਰਹੇ ਹਾਂ ਜੀ, ਬਹੁਤ ਵੱਡੇ ਲੈਵਲ ਤੇ ਕਰ ਰਹੇ। ਇੱਕ ਵਾਰ ਰਿਪੀਟ ਬੋਲੋ,
ਹੁਣ ਅਸੀਂ ਇਹ ਕੰਮ ਅਸੀਂ ਬਹੁਤ ਵੱਡੇ ਲੈਵਲ ਤੇ ਕਰ ਰਹੇ ਹਾਂ ਤੇ ਸਾਡੇ ਕੋਲ ਸੈਟਰਿੰਗ ਆਪਣੀ ਹੈਗੀ, ਸਾਰਾ ਕੁਝ ਆਪਣਾ ਹੈਗਾ ਜੀ। ਸਾਰੀ ਸਰਵਿਸ ਵਧੀਆ ਟਾਈਮ ਟੂ ਟਾਈਮ। ਆਪਾਂ ਕਲਾਇੰਟ ਨੂੰ ਕਹਤਾ ਵੀ ਛੇ ਮਹੀਨਿਆਂ 'ਚ ਤੇਰਾ ਮਕਾਨ ਕੰਪਲੀਟ ਕਰਕੇ ਦੇਣਾ, ਛੇ ਮਹੀਨਿਆਂ 'ਚ ਮਕਾਨ ਕੰਪਲੀਟ ਕਰਕੇ ਦਿੰਦੇ ਜੀ।
ਦੋ ਮਿੰਟ।